ਹਾਂਜੀ ਦੋਸਤੋ, ਜੀ ਆਇਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਠੀਕ ਠਾਕ ਹੋਵੋਗੇ। ਗਰਮੀਆਂ ਦੇ ਵਿੱਚ ਆਪਾਂ ਘਰੇ ਪੈਂਤੀ ਤੋਂ ਚਾਲੀ ਦਿਨਾਂ ਦੇ ਵਿੱਚ ਮੂਲੀ ਕਿੱਦਾਂ ਤਿਆਰ ਕਰਨੀ। ਸਭ ਤੋਂ ਪਹਿਲਾਂ ਤੁਸੀਂ ਬਾਜ਼ਾਰ ਤੋਂ ਮੂਲੀ ਲੈ ਆਉਣੀ ਹੈ, ਚੈੱਕ ਕਰਨੀ ਕਿ ਉਹਦੀ ਡੇਟ ਐਕਸਪਾਇਰ ਨਾ ਹੋਈ ਹੋਵੇ। ਇਹ ਪਾਲਕ ਵਾਲੀ, ਪਾਲਕ ਪੱਤੇ ਵਾਲੀ ਮੂਲੀ ਆਪਾਂ ਨੂੰ ਮਿਲਦੀ। ਮੂਲੀ ਆਪਾਂ ਲੈਣੀ, ਥਾਂ ਨੂੰ ਗੋਡ ਸਵਾਰ ਲਿਆ ਆਪਾਂ ਚੰਗੀ ਤਰ੍ਹਾਂ, ਇਹਦੇ ਵਿੱਚ ਆਪਾਂ ਰੂੜੀ ਪਾ ਲਈ ਆ। ਰੂੜੀ ਪਾ ਕੇ ਵੱਟ ਬਣਾ ਲੈਣੀ, ਕਿਉਂਕਿ ਮੀਂਹਾਂ ਬਰਸਾਤ ਦਾ ਮੌਸਮ ਆ। ਇੱਦਾਂ ਤੁਸੀਂ ਇਹ ਤਿੰਨ ਤਿੰਨ ਇੰਚ ਦੇ ਕਰੀਬ, ਦੋ ਦੋ ਤਿੰਨ ਇੰਚ ਦੇ ਦੋ ਦਾਣੇ ਲੈਣੇ ਆ ਇਹਦੇ ਤੇ ਇਦਾਂ ਨੱਪ ਦੇਣੇ ਆ। ਤਿੰਨ ਕੁ ਇੰਚ ਦੇ ਗੈਪ ਦੇ ਉੱਤੇ ਤੁਸੀਂ ਇਹਨੂੰ ਲਾਈ ਜਾਣਾ, ਜਿੰਨੀ ਕੁ ਮੂਲੀ ਦੀ ਤੁਹਾਨੂੰ ਪਤਾ ਮੋਟਾਈ ਹੁੰਦੀ ਆ। ਆਹ ਵੇਖੋ ਗਰਮੀ, ਇਹ ਵੇਖੋ ਆਪਾਂ ਮੂਲੀ ਬੀਜੀ ਸੀ, ਪੰਜ ਦਿਨ ਬਾਅਦ ਤੁਹਾਨੂੰ ਆਪਾਂ ਨਾਲ ਹੀ ਰਿਜ਼ਲਟ ਵਿਖਾ ਦੇਣ ਲੱਗੇ। ਵੇਖੋ ਕਿੱਡੇ ਵਧੀਆ ਬੀਜ ਅੰਕੁਰਿਤ ਹੋਏ ਇਹਨਾਂ ਨੇ, ਮੂਲੀ ਵੇਖੋ ਨਿਕਲ ਆਈ ਆ। ਠੀਕ ਹੈ, ਤੇ ਘਰੇ ਤੁਸੀਂ ਬੀਜੋ, ਚਾਲੀ ਦਿਨਾਂ ਮੂਲੀ ਤਿਆਰ ਲਿਆਓ, ਬਿਮਾਰੀਆਂ ਨੂੰ ਭਜਾਓ, ਕੁਦਰਤੀ ਖਾਓ, ਆਰਗੈਨਿਕ ਖਾਓ। ਜੁੜੇ ਰਹੋ ਚੈਨਲ ਤੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।